ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਸਭਰਾ ਵਿਖੇ ਘਰ ਵਿੱਚ ਰਖਾਏ ਖੁਸ਼ੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਦੌਰਾਨ ਅਚਾਨਕ ਘਰ ਦੀ ਬਾਲਿਆਂ ਵਾਲੀ ਛੱਤ ਡਿੱਗਣ ਕਾਰਨ ਕਈ ਲੋਕ ਕੁਚਲੇ ਗਏ ਅਤੇ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਨਜ਼ਦੀਕੀ ਲੋਕਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪੱਟੀ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਲਵਪ੍ਰੀਤ ਸਿੰਘ ਉਰਫ ਲਵਲੀ ਵੱਲੋਂ ਘਰ ਵਿੱਚ ਖੁਸ਼ੀ ਦਾ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਗਿਆ ਸੀ ਅਤੇ ਲੋਕਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬਾਲਿਆਂ ਵਾਲੀ ਛੱਤ ਹੇਠਾਂ ਡਿੱਗ ਗਈ, ਜਿਸ ਦੇ ਹੇਠ ਕਾਫੀ ਲੋਕ ਆ ਗਏ ਅਤੇ ਕੁਝ ਲੋਕਾਂ ਦੀਆਂ ਤਾਂ ਲੱਤਾਂ ਬਾਹਾਂ ਵੀ ਟੁੱਟ ਗਈਆਂ ਹਨ।
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ ਸੀ ਤੇ ਛੱਤ ਡੇਪੀ, ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਇਹ ਅਪੀਲ ਕਰਦੇ ਆ, ਪਹਿਲਾਂ ਤੋਂ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਬਾਹਾਂ ਟੁੱਟੀਆਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਬਾਲੇ ਛੱਤ ਸੀ। ਹਾਂਜੀ ਹਾਂਜੀ।
ਵੀਰ ਜੀ, ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ, ਉਹਦੀ ਦੁਕਾਨ ਆ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ ਤੇ ਕੁਝ ਥਾਂ ਤੇ ਲੈਂਟਰਾਂ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ ਚਾਲੀ ਪੰਜਾਹ ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ, ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਨ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗੀ ਆ।